ਜੇਕਰ ਤੁਸੀਂ ਵੀ ਸ਼ੇਅਰ ਮਾਰਕੀਟ ਵਿੱਚ ਇਨਵੈਸਟ ਕਰਨਾ ਚਾਹੁੰਦੇ ਹੋ ਤਾਂ ਇਹ ਵੀਡੀਓ ਤੁਹਾਡੇ ਲਈ ਹੈ। ਇਸ ਵੀਡੀਓ ਵਿੱਚ ਅਸੀਂ ਇੰਡੈਕਸ ਫੰਡ ਦੇ ਬਾਰੇ ਬਿਲਕੁਲ ਆਸਾਨ ਸ਼ਬਦਾਂ ਦੇ ਵਿੱਚ ਗੱਲ ਕਰਾਂਗੇ। ਇਹ ਵੀਡੀਓ ਤੁਹਾਡੇ ਲਈ ਬਹੁਤ ਇੰਪੋਰਟੈਂਟ ਹੋਣ ਵਾਲੀ ਹੈ, ਤਾਂ ਬਿਨਾਂ ਸਕਿਪ ਕੀਤੇ ਵੀਡੀਓ ਨੂੰ ਪੂਰਾ ਦੇਖਿਓ, ਕਿਉਂਕਿ ਇਹ ਵੀਡੀਓ ਨੂੰ ਦੇਖਣ ਤੋਂ ਬਾਅਦ ਤੁਸੀਂ ਆਪਣੀ Investment ਨੂੰ ਲੈ ਕੇ ਸਹੀ ਫੈਸਲਾ ਲੈ ਸਕੋਗੇ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Personal Finance Punjabi ਦੇ ਉੱਤੇ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਇੰਡੈਕਸ ਫੰਡ ਕੀ ਹੁੰਦੇ ਨੇ, ਇੰਡੈਕਸ ਫੰਡ ਕਿਸ ਤਰ੍ਹਾਂ ਕੰਮ ਕਰਦੇ ਨੇ, ਇੰਡੈਕਸ ਫੰਡ ਅਤੇ Mutual funds ਵਿੱਚ ਕੀ ਫਰਕ ਹੈ। ਵੀਡੀਓ ਦੇ ਲਾਸਟ ਵਿੱਚ ਮੈਂ ਤੁਹਾਨੂੰ ਦੱਸਾਂਗਾ ਕਿ ਕਿਉਂ ਇੰਡੈਕਸ ਫੰਡ ਵਿੱਚ Investment ਕਰਨੀ ਚਾਹੀਦੀ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਇੰਡੈਕਸ ਫੰਡ ਕੀ ਹੁੰਦੇ ਨੇ। ਜੇਕਰ ਤੁਸੀਂ ਇੰਡੀਅਨ stock market ਬਾਰੇ ਥੋੜ੍ਹਾ ਬਹੁਤ ਜਾਣਦੇ ਹੋ ਤਾਂ ਤੁਹਾਨੂੰ ਪਤਾ ਹੋਵੇਗਾ ਕਿ ਇੰਡੀਅਨ stock market ਦੇ ਵਿੱਚ ਮੇਨਲੀ ਦੋ ਇੰਡੈਕਸ ਨੇ, ਸਨਸੈਕਸ ਅਤੇ ਨਿਫਟੀ 50। ਸਨਸੈਕਸ ਇੰਡੈਕਸ ਵਿੱਚ ਟੌਪ 30 ਕੰਪਨੀਆਂ ਨੂੰ ਟਰੈਕ ਕੀਤਾ ਜਾਂਦਾ ਹੈ, ਯਾਨੀ ਸਨਸੈਕਸ ਤੋਂ ਸਾਨੂੰ ਟੌਪ 30 ਕੰਪਨੀਆਂ ਦੇ ਪ੍ਰਾਈਸ ਦੀ ਮੂਵਮੈਂਟ ਦਾ ਪਤਾ ਲੱਗਦਾ ਹੈ। ਇਸੇ ਤਰ੍ਹਾਂ ਨਿਫਟੀ 50 ਇੰਡੈਕਸ ਦੇ ਵਿੱਚ ਟੌਪ 50 ਕੰਪਨੀਆਂ ਨੂੰ ਟਰੈਕ ਕੀਤਾ ਜਾਂਦਾ ਹੈ। ਇੰਡੈਕਸ ਨੂੰ ਦੇਖ ਕੇ ਹੀ ਅਸੀਂ ਮਾਰਕੀਟ ਦੇ ਮੂਡ ਨੂੰ ਜੱਜ ਕਰਦੇ ਹਾਂ ਕਿ ਅੱਜ ਮਾਰਕੀਟ ਅਪ ਟ੍ਰੈਂਡ ਵਿੱਚ ਹੈ ਜਾਂ ਡਾਊਨ ਟ੍ਰੈਂਡ ਵਿੱਚ। ਇਸੇ ਤਰ੍ਹਾਂ ਹੋਰ ਵੀ ਇੰਡੈਕਸ ਹੁੰਦੇ ਨੇ, ਜਿਵੇਂ ਬੈਂਕ ਨਿਫਟੀ ਇੰਡੈਕਸ, ਜਿਸ ਵਿੱਚ ਇੰਡੀਆ ਦੇ ਟੌਪ ਬੈਂਕਸ ਆਉਂਦੇ ਨੇ, ਨਿਫਟੀ ਨੈਕਸਟ 50 ਇੰਡੈਕਸ, ਯਾਨੀ ਟੌਪ 50 ਕੰਪਨੀਆਂ ਤੋਂ ਬਾਅਦ ਵਾਲੀਆਂ 50 ਕੰਪਨੀਆਂ ਦਾ index, Nifty mid cap index, Nifty small cap index ਅਤੇ ਇਹਨਾਂ ਤੋਂ ਇਲਾਵਾ ਸੈਕਟਰਲ ਫੰਡਸ ਦੇ ਇੰਡੈਕਸ ਵੀ ਹੁੰਦੇ ਨੇ, ਜੋ ਕਿਸੇ ਸੈਕਟਰ ਨੂੰ ਹੀ ਟਰੈਕ ਕਰਦੇ ਨੇ, ਜਿਵੇਂ IT sector index, health and insurance sector index। ਜੋ ਫੰਡ ਇੱਦਾਂ ਦੇ ਕਿਸੇ ਇੰਡੈਕਸ ਵਿੱਚ ਹੀ ਇਨਵੈਸਟ ਕਰਦਾ ਹੈ, ਉਸ ਨੂੰ ਇੰਡੈਕਸ ਫੰਡ ਕਿਹਾ ਜਾਂਦਾ ਹੈ। ਇੰਡੈਕਸ ਫੰਡ ਵੀ ਇੱਕ ਤਰ੍ਹਾਂ ਦੇ Mutual funds ਹੀ ਹੁੰਦੇ ਨੇ, ਬਸ ਫਰਕ ਸਿਰਫ ਇੰਨਾ ਹੁੰਦਾ ਹੈ ਕਿ Mutual funds ਦੇ ਵਿੱਚ ਫੰਡ ਮੈਨੇਜਰ ਕੋਈ ਵੀ ਸਟਾਕ ਖਰੀਦ ਸਕਦਾ ਹੈ, ਪਰ ਇੰਡੈਕਸ ਫੰਡ ਦੇ ਵਿੱਚ ਇੱਕ ਇੰਡੈਕਸ ਵਿੱਚ ਹੀ ਪੈਸਾ ਇਨਵੈਸਟ ਕੀਤਾ ਜਾਂਦਾ ਹੈ, ਉਸ ਇੰਡੈਕਸ ਤੋਂ ਬਾਹਰ ਕਿਤੇ ਵੀ ਪੈਸਾ ਇਨਵੈਸਟ ਨਹੀਂ ਕੀਤਾ ਜਾਂਦਾ। ਹੁਣ ਗੱਲ ਕਰਦੇ ਹਾਂ ਇੰਡੈਕਸ ਫੰਡ ਕਿਸ ਤਰ੍ਹਾਂ ਕੰਮ ਕਰਦੇ ਨੇ। ਜਿਵੇਂ Mutual funds ਦੇ ਵਿੱਚ ਪਬਲਿਕ ਤੋਂ ਪੈਸਾ ਇਕੱਠਾ ਕੀਤਾ ਜਾਂਦਾ ਹੈ, ਸੇਮ index funds ਦੇ ਵਿੱਚ ਵੀ ਪਬਲਿਕ ਤੋਂ ਹੀ ਪੈਸਾ ਇਕੱਠਾ ਕੀਤਾ ਜਾਂਦਾ ਹੈ। ਮੰਨ ਲਓ ਜਿਵੇਂ ABC Nifty 50 index fund ਹੈ, ਤਾਂ ਫੰਡ ਦਾ ਪੈਸਾ ਟੌਪ 50 ਕੰਪਨੀਆਂ ਦੇ ਵਿੱਚ ਹੀ ਇਨਵੈਸਟ ਕਰ ਦਿੱਤਾ ਜਾਵੇਗਾ। ਜਿਸ ਹਿਸਾਬ ਨਾਲ ਇੰਡੈਕਸ ਦੇ ਵਿੱਚ ਕੰਪਨੀ ਦੀ ਵੇਟੇਜ ਹੈ, ਉਸ ਹਿਸਾਬ ਨਾਲ ਹੀ ਕੰਪਨੀ ਦੇ ਵਿੱਚ ਪੈਸਾ ਇਨਵੈਸਟ ਕੀਤਾ ਜਾਵੇਗਾ। ਇੰਡੈਕਸ ਫੰਡ ਦੇ ਵਿੱਚ ਇਸ ਤਰ੍ਹਾਂ ਨਹੀਂ ਹੋ ਸਕਦਾ ਕਿ ਕੋਈ Nifty 50 index Nifty next 50 index ਦੇ ਵਿੱਚ ਇਨਵੈਸਟ ਕਰ ਦੇਵੇ, ਇੱਦਾਂ ਕਦੇ ਵੀ ਨਹੀਂ ਹੋ ਸਕਦਾ। ਜਿਸ ਟਾਈਪ ਦਾ ਇੰਡੈਕਸ ਫੰਡ ਹੋਵੇਗਾ, ਉਹ ਉਸ ਇੰਡੈਕਸ ਦੇ ਵਿੱਚ ਹੀ ਪੈਸਾ ਇਨਵੈਸਟ ਕਰ ਸਕਦਾ ਹੈ। ਹੁਣ ਗੱਲ ਕਰਦੇ ਹਾਂ Mutual funds ਅਤੇ ਇੰਡੈਕਸ ਫੰਡ ਦੇ ਵਿੱਚ ਕੀ ਫਰਕ ਹੈ। Mutual funds ਦੇ ਵਿੱਚ ਫੰਡ ਮੈਨੇਜਰ ਬਹੁਤ ਰਿਸਰਚ ਕਰਕੇ ਅਲੱਗ-ਅਲੱਗ ਕੰਪਨੀ ਦੇ ਸਟਾਕ ਖਰੀਦਦਾ ਹੈ, ਪਰ ਇੰਡੈਕਸ funds ਦੇ ਵਿੱਚ ਫੰਡ ਮੈਨੇਜਰ ਦਾ ਕੋਈ ਜ਼ਿਆਦਾ ਰੋਲ ਨਹੀਂ ਹੁੰਦਾ। ਇੰਡੈਕਸ funds ਵਿੱਚ ਬਸ ਇੰਡੈਕਸ ਦੇ ਵਿੱਚ ਕੰਪਨੀ ਦੀ ਵੇਟੇਜ ਦੇ ਹਿਸਾਬ ਨਾਲ ਪੈਸਾ ਇਨਵੈਸਟ ਕੀਤਾ ਜਾਂਦਾ ਹੈ। ਪੋਰਟਫੋਲੀਓ Balancing. Mutual funds ਵਿੱਚ ਫੰਡ ਮੈਨੇਜਰ ਦੀ ਬਹੁਤ ਜ਼ਿੰਮੇਵਾਰੀ ਹੁੰਦੀ ਹੈ ਕਿ ਕਿਸ ਤਰ੍ਹਾਂ ਕੰਪਨੀ ਦੇ ਸ਼ੇਅਰ ਨੂੰ ਕਦੋਂ ਖਰੀਦਣਾ ਤੇ ਕਦੋਂ ਵੇਚਣਾ ਹੈ। ਪਰ ਇੰਡੈਕਸ ਫੰਡਸ ਦੇ ਵਿੱਚ ਜੇਕਰ ਇੰਡੈਕਸ ਦੇ ਵਿੱਚ ਕੁਆਟਰਲੀ ਕੁਝ ਚੇਂਜਸ ਹੁੰਦੇ ਨੇ, ਤਾਂ ਇੰਡੈਕਸ ਫੰਡ ਦੇ ਵਿੱਚ ਵੀ ਉਸ ਹਿਸਾਬ ਨਾਲ ਫੰਡ ਦੀ ਹੋਲਡਿੰਗ ਨੂੰ ਚੇਂਜ ਕਰਨਾ ਪੈਂਦਾ ਹੈ। ਜਿਵੇਂ ਕਿ ਕੋਈ ਕੰਪਨੀ ਇੰਡੈਕਸ ਚੋਂ ਬਾਹਰ ਹੋ ਜਾਂਦੀ ਹੈ, ਤਾਂ ਉਹ ਕੰਪਨੀ ਦੇ ਸ਼ੇਅਰ ਵੇਚ ਕੇ ਜੋ ਕੰਪਨੀ ਇੰਡੈਕਸ ਦੇ ਵਿੱਚ ਐਂਟਰ ਕੀਤੀ ਹੈ, ਉਸ ਦੇ ਸ਼ੇਅਰਸ ਨੂੰ ਖਰੀਦਣਾ ਪੈਂਦਾ ਹੈ। ਅਤੇ ਸਭ ਤੋਂ ਇੰਪੋਰਟੈਂਟ ਹੈ ਐਕਸਪੈਂਸ ਰੇਸ਼ੋ, ਯਾਨੀ ਕਿਸੇ ਵੀ ਫੰਡ ਨੂੰ ਸਾਡੇ ਵੱਲੋਂ ਦਿੱਤੀ ਜਾਣ ਵਾਲੀ ਫੀਸ। Mutual funds ਦੇ ਵਿੱਚ ਇੱਕ ਫੰਡ ਮੈਨੇਜਰ ਦੇ ਨਾਲ ਇੱਕ ਟੀਮ ਰਿਸਰਚ ਕਰਦੀ ਹੈ ਅਤੇ ਇਸ ਕੰਮ ਨੂੰ ਕਰਨ ਲਈ ਬਹੁਤ ਮਿਹਨਤ ਲੱਗਦੀ ਹੈ। ਇਸ ਲਈ Mutual funds ਦੀ ਐਕਸਪੈਂਸ ਰੇਸ਼ੋ 1 ਤੋਂ 1.5 ਜਾਂ 2% ਤੱਕ ਵੀ Mutual funds ਦੀ ਐਕਸਪੈਂਸ ਰੇਸ਼ੋ ਹੋ ਸਕਦੀ ਹੈ। ਪਰ ਇੰਡੈਕਸ ਫੰਡ ਦੇ ਵਿੱਚ ਫੰਡ ਮੈਨੇਜਰ ਨੂੰ ਇੰਨੀ ਮਿਹਨਤ ਨਹੀਂ ਕਰਨੀ ਪੈਂਦੀ, ਬਸ ਇੱਕ ਇੰਡੈਕਸ ਨੂੰ ਹੀ ਟਰੈਕ ਕਰਨਾ ਹੁੰਦਾ ਹੈ। ਇਸ ਲਈ ਇੰਡੈਕਸ ਫੰਡਸ ਦੀ ਐਕਸਪੈਂਸ ਰੇਸ਼ੋ ਬਹੁਤ ਘੱਟ ਹੁੰਦੀ ਹੈ। ਹੁਣ ਗੱਲ ਕਰਦੇ ਹਾਂ ਸਾਨੂੰ ਕਿਉਂ ਇੰਡੈਕਸ ਫੰਡ ਦੇ ਵਿੱਚ Investment ਕਰਨੀ ਚਾਹੀਦੀ ਹੈ। ਇਕੁਇਟੀ Mutual funds ਵਿੱਚ ਇੰਡੈਕਸ ਫੰਡ ਨੂੰ ਸਭ ਤੋਂ ਸੇਫ ਅਤੇ ਘੱਟ ਰਿਸਕ ਵਾਲੇ ਮੰਨਿਆ ਜਾਂਦਾ ਹੈ, ਕਿਉਂਕਿ ਲੌਂਗ ਟਰਮ ਦੇ ਵਿੱਚ ਇੰਡੈਕਸ ਫੰਡ ਐਕਟਿਵ ਫੰਡਸ ਨੂੰ ਵੀ ਬੀਟ ਕਰ ਦਿੰਦੇ ਨੇ। ਇੰਡੈਕਸ ਫੰਡ ਦੀ ਐਕਸਪੈਂਸ ਰੇਸ਼ੋ ਬਹੁਤ ਘੱਟ ਹੁੰਦੀ ਹੈ, ਜਿਸ ਨਾਲ ਲੌਂਗ ਟਰਮ ਦੇ ਵਿੱਚ ਵੈਲਥ ਕ੍ਰੀਏਸ਼ਨ ਲਈ ਇੰਡੈਕਸ ਫੰਡ ਨੂੰ ਬੈਸਟ ਆਪਸ਼ਨ ਮੰਨਿਆ ਜਾਂਦਾ ਹੈ। ਹਰ ਸਾਲ 50% ਤੋਂ ਵੀ ਜ਼ਿਆਦਾ ਇਕੁਇਟੀ Mutual fund ਆਪਣੇ ਬੈਂਚਮਾਰਕ ਨੂੰ ਵੀ ਬੀਟ ਨਹੀਂ ਕਰ ਪਾਉਂਦੇ। ਇਸ ਲਈ ਇੱਕ ਬਿਗਨਰ ਲਈ ਇੰਡੈਕਸ ਫੰਡ ਵਧੀਆ ਆਪਸ਼ਨ ਹੈ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਕਿ Mutual funds ਵਿੱਚ Investment ਕਰਨਾ ਗਲਤ ਹੈ, ਪਰ ਕਿਸੇ ਵੀ Mutual fund ਦੇ ਵਿੱਚ Investment ਸ਼ੁਰੂ ਕਰਨ ਤੋਂ ਪਹਿਲਾਂ Mutual funds ਦੀ ਐਨਾਲਿਸਿਸ ਕਰਨਾ ਬਹੁਤ ਜ਼ਰੂਰੀ ਹੈ। ਮੇਰੇ ਵੱਲੋਂ ਤੁਹਾਨੂੰ ਕੋਈ ਵੀ Investment ਕਰਨ ਦੀ ਸਲਾਹ ਨਹੀਂ ਹੈ। ਇਹ ਵੀਡੀਓ ਸਿਰਫ ਐਜੂਕੇਸ਼ਨ ਪਰਪਸ ਦੇ ਲਈ ਹੈ। ਵੀਡੀਓ ਹੈਲਪਫੁਲ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਕੇ ਆਪਣੇ ਫੈਮਿਲੀ ਫਰੈਂਡਸ ਨੂੰ ਵੀ ਸ਼ੇਅਰ ਕਰਿਓ। ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ, ਤਾਂ ਜੋ ਸਾਡੀ ਆਉਣ ਵਾਲੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚ ਸਕੇ। ਮਿਲਦੇ ਹਾਂ ਛੇਤੀ ਹੀ ਕਿਸੇ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ।